ਅੱਠ ਕਨਾਲਾਂ ਦਾ ਕਿੱਲਾ ਜਾਂ ਬਾਰਾਂ ਕਨਾਲਾਂ ਦਾ ਕਿੱਲਾ ਆ?
ਇੱਧਰ ਟੋਟਲ ਕਨਾਲਾਂ ਹੀ ਚੱਲਦੀਆਂ ਨੇ, ਕਿੱਲੇ ਨਹੀਂ ਚੱਲਦੇ।
ਆ ਲੈ।
ਸਾਨੂੰ ਜਿਹੜਾ ਜੰਗਲ 'ਚੋਂ ਘਾਹ ਵੀ ਕੱਟਣਾ ਨਾ, ਉਹਦੇ ਲਈ ਵੀ ਅੰਗਰੇਜ਼ਾਂ ਦੇ ਟਾਈਮ ਦੇ ਉਹੀ ਕਾਨੂੰਨ ਚੱਲਿਆ ਇਹਨੇ, ਕਟਾਰ ਧਾਰਾ ਸੀ ਉਸ ਟਾਈਮ। ਵੇਚਣ ਦਾ ਰੀਜਨ ਵੀ ਤੰਗੀਆਂ, ਕੋਈ ਰਾਹ ਰਸਤੇ ਨਹੀਂ ਭਾਗੀ 'ਚ।
ਉਹਦਾ ਪਹਾੜ ਕਹਿੰਦੇ ਸਵਾ ਕੁ ਲੱਖ ਨੂੰ ਕਿੱਲਾ ਮਿਲਦਾ ਰਿਹਾ ਇੱਥੇ।
ਮਿਲਦਾ ਰਿਹਾ, ਹਾਂ ਮਿਲਦਾ ਰਿਹਾ। ਇਸ ਤੋਂ ਵੀ ਪੈ- ਇਸ ਤੋਂ ਵੀ ਘੱਟ ਵਿਕਿਆ, ਤੀਹ ਤੀਹ ਹਜ਼ਾਰ ਨੂੰ ਵੀ ਕਿੱਲਾ ਵਿਕਿਆ। ਸਿੰਗਰੇ ਹੁੰਦੇ ਲੰਬੇ ਲੰਬੇ ਲੱਗਦੇ ਨੇ, ਜਿੱਦਾਂ ਮੂਲੀ ਦੇ ਮੁੰਗਰੇ ਹੁੰਦੇ ਨੇ, ਇਸ- ਇਹ ਵੀ ਮੂਲੀ ਦੀ ਕਿਸਮ ਦੇ ਸਿੰਗਰੇ।
ਆ ਖੱਡਾਂ ਵਾਲੇ ਇਲਾਕੇ ਚੋਂ ਨਿਕਲ ਕੇ ਤਾਂ ਮੁੰਡਾ ਨੇਵੀ 'ਚ ਆ।
ਨੇਵੀ ਚ ਵਾ ਯਾਰ।
ਭਾਜੀ ਹਿੰਮਤ ਆ, ਹਿੰਮਤ।
ਉਹ ਮੈਂ ਰਾਤ ਨੂੰ ਸੁਣਨਾ ਇੱਥੇ।
ਭਾਜੀ ਹੁਣੀ ਪਹਿਲੀ ਵਾਰੀ ਆਏ ਆ ਮਾਲਪੁਰ ਤੋਂ ਕੂਕਾਨੇਟ, ਪੰਜਾਬ ਦਾ ਸਭ ਤੋਂ ਖੂਬਸੂਰਤ ਇਲਾਕਾ ਦੇਖਣ।
सबसे बड़ी समस्या, बच्चे पैदल आते हैं इसमें होते हैं छोटे छोटे।
हाँ, ये बहुत बार हाईलाइट कर चुका हूं सर मैं।
ਨੂੰ ਸਿਰਫ ਦੇਸੀ ਖਾਦ ਪਾਈ ਦੀ ਹੈ, ਜਿੱਦਾਂ ਜੰਗਲਾਂ ਦੀ ਪੱਤੀ ਗਲੀ ਸੜੀ ਹੋਇਆ ਉਹ ਵੀ ਪਾ ਲਈ ਦੀ ਹੈ।
ਅੱਛਾ ਜੀ। ਇੱਥੇ ਦੇ ਜਿਹੜੇ ਸਥਾਨਕ ਲੋਕ ਆ, ਉਹਨਾਂ ਨੂੰ ਪਰੇਸ਼ਾਨ ਨਾ ਕਰੋ ਇਹਨਾਂ ਚੀਜ਼ਾਂ ਦੇ ਨਾਲ, ਬਹੁਤ ਪਰੇਸ਼ਾਨੀ ਹੁੰਦੀ ਉਹਨਾਂ ਨੂੰ।